ਫ਼ਾਜ਼ਿਲਕਾ ਦੇ ਪਿੰਡ ਪਾਕਾਂ ਦੇ ਵਿੱਚ ਕੱਲ ਦੇਰ ਸ਼ਾਮ ਉਹ ਕੁਝ ਹੋਇਆ ਜਿਹੜਾ ਕੁਝ ਦਿਨ ਪਹਿਲਾਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿੱਚ ਹੋਇਆ ਸੀਗਾ। ਹਰਗੋਬਿੰਦਪੁਰ ਸਾਹਿਬ ਦੇ ਵਿੱਚ ਵੀ ਸ਼ਾਮ ਵੇਲੇ ਦਸ ਕੁ ਦਿਨ ਪੁਰਾਣੀ ਗੱਲ ਹੈ, ਜਦੋਂ ਇੱਕ ਧਿਰ ਜਿਹੜੀ ਆ ਉਹ ਪਾਣੀ ਦੀ ਵਾਰੀ ਨੂੰ ਲੈ ਕੇ ਅਸਲਾ ਲੈ ਕੇ ਸੜਕਾਂ ਤੇ ਨਿਕਲ ਗਈ, ਤਾਂ ਅਗਲੇ ਪਾਸਿਓਂ ਉਹਨਾਂ ਨੂੰ ਲੱਗਦਾ ਸੀਗਾ ਵੀ ਜਿਹੜੇ ਉਹਨਾਂ ਦੇ ਵਿਰੋਧੀ ਆ ਉਹ ਟੱਕਰ ਗਏ ਤੇ ਸੱਠ ਰਾਉਂਡ ਲਗਭਗ ਜਿਹੜੀ ਆ ਉਹ ਗੋਲੀਆਂ ਚੱਲੀਆਂ ਸੀਗੀਆਂ। ਪੂਰੇ ਭਾਰਤ ਦੇ ਵਿੱਚ ਇਹ ਖਬਰ ਸੁਰਖੀਆਂ 'ਚ ਬਣੀ ਰਹੀ ਸੀਗੀ। ਅਲਟੋ ਗੱਡੀ ਦੀ ਜਿਨ੍ਹਾਂ ਜਿਨ੍ਹਾਂ ਨੇ ਵੀ ਤਸਵੀਰ ਦੇਖੀ ਸੀ, ਪੂਰੀ ਗੱਡੀ ਜਿਹੜੀ ਆ ਉਹ ਛਾਨਣੀ ਬਣਾ ਦਿੱਤੀ ਸੀ। ਤੇ ਕੱਲ ਫ਼ਾਜ਼ਿਲਕਾ ਦੇ ਵਿੱਚ ਵੀ ਲਗਭਗ ਇਸੇ ਤਰ੍ਹਾਂ ਦਾ ਇੱਕ ਵਾਕਿਆ ਜਿਹੜਾ ਉਹ ਦੇਖਣ ਨੂੰ ਮਿਲਿਆ, ਜਦੋਂ ਅਵਤਾਰ ਸਿੰਘ ਆਪਣੇ ਬੇਟੇ ਹਰਮੀਤ ਸਿੰਘ ਦੇ ਨਾਲ ਜਿਹੜੀ ਉਹਨਾਂ ਨੇ ਜ਼ਮੀਨ ਦੋ ਕਿੱਲੇ ਠੇਕੇ ਤੇ ਲਈ ਸੀਗੀ ਉਹਦੇ ਵਿੱਚ ਪਾਣੀ ਲਾਉਣ ਲਈ ਜਾ ਰਹੇ ਸੀਗੇ, ਤਾਂ ਇਸੇ ਦੌਰਾਨ ਜਿਹੜੀ ਵਿਰੋਧੀ ਧਿਰ ਆ, ਭਾਵ ਕਿ ਇਹ ਜ਼ਮੀਨ ਜਿਹੜੀ ਆ ਇਹ ਠੇਕੇ ਤੇ ਸੀਗੀ ਤੇ ਇਹ ਤੋਂ ਪਹਿਲਾਂ ਇਹ ਜਿਨ੍ਹਾਂ ਦੇ ਕੋਲ ਜ਼ਮੀਨ ਹੁੰਦੀ ਸੀ ਠੇਕੇ ਤੇ, ਉਹ ਇਹਨਾਂ ਦੇ ਨਾਲ ਥੋੜੀ ਲਾਗਤਬਾਜ਼ੀ ਰੱਖਦੇ ਸੀਗੇ, ਥੋੜਾ ਵੈਰ ਰੱਖਦੇ ਸੀਗੇ, ਤਾਂ ਉਹਨਾਂ ਨੇ ਵੀ ਲਗਭਗ ਛੇ ਰਾਉਂਡ ਜਿਹੜੇ ਆ ਉਹ ਫਾਇਰ ਕੀਤੇ ਆ ਤੇ ਜਿਹਦੇ ਨਾਲ ਅਵਤਾਰ ਸਿੰਘ ਦੀ ਵੀ ਮੌਤ ਹੋ ਗਈ ਤੇ ਉਹਨਾਂ ਦੇ ਨੌਜਵਾਨ ਮੁੰਡੇ ਜਿਹਦੀ ਉਮਰ ਤੀਹ ਸਾਲ ਆ ਉਹਦੀ ਵੀ ਮੌਤ ਹੋ ਗਈ ਆ। ਮਸਲਾ ਪਾਣੀ ਦਾ ਸੀਗਾ, ਠੇਕੇ ਦੇ ਉੱਤੇ ਜ਼ਮੀਨ ਸੀ, ਜ਼ਮੀਨ ਜਿਹੜੀ ਆ ਇਹ ਪੰਚਾਇਤ ਦੀ ਸੀਗੀ ਜਾਂ ਕਿਸੇ ਦੀ ਪਰਸਨਲ ਪ੍ਰਾਪਰਟੀ ਸੀ। ਜੇ ਕਿਸੇ ਦੀ ਪਰਸਨਲ ਪ੍ਰਾਪਰਟੀ ਸੀਗੀ ਤਾਂ ਉਹਨੇ ਆਪਣੀ ਮਰਜ਼ੀ ਦੇ ਹਿਸਾਬ ਨਾਲ ਜੇ ਅਵਤਾਰ ਸਿੰਘ ਹੁਣਾਂ ਨੂੰ ਦੋ ਕਿੱਲੇ ਵਾਹੁਣ ਵਾਸਤੇ ਦੇ ਦਿੱਤੇ ਤੇ ਇਹਦੇ ਵਿੱਚ ਅਵਤਾਰ ਸਿੰਘ ਦਾ ਤੇ ਕੋਈ ਜਿਹੜਾ ਵਾ ਉਹ ਕਸੂਰ ਹੀ ਹੈ ਨਹੀਂ। ਤੇ ਜੇ ਜਗ੍ਹਾ ਇਹ ਪੰਚਾਇਤ ਦੀ ਸੀਗੀ ਤੇ ਅਵਤਾਰ ਸਿੰਘ ਹੁਣਾਂ ਨੇ ਬੋਲੀ ਭਰੀ ਹੋਣੀ ਆ ਤੇ ਤਾਂ ਹੀ ਉਹਨਾਂ ਨੂੰ ਇਹ ਜ਼ਮੀਨ ਜਿਹੜੀ ਆ ਅਲਾਟ ਕੀਤੀ ਗਈ ਹੋਵੇ। ਵੈਰ ਵਿਰੋਧ ਰੱਖਣ ਵਾਲੀ, ਦੁਸ਼ਮਣੀ ਰੱਖਣ ਵਾਲੀ, ਰੰਜਿਸ਼ ਰੱਖਣ ਵਾਲੀ ਤਾਂ ਇਸ ਪੂਰੇ ਕੇਸ ਦੇ ਵਿੱਚ ਕੋਈ ਗੱਲ ਜਿਹੜੀ ਆ ਉਹ ਨਜ਼ਰ ਆਉਂਦੀ ਨਹੀਂ ਸੀ। ਅਵਤਾਰ ਸਿੰਘ ਹੋਣੀ ਕਿਹੜਾ ਵਾ ਉਹ ਧੱਕੇ ਦੇ ਨਾਲ ਜਿਹੜਾ ਇਹ ਇਹਨਾਂ ਦੋ ਕਿੱਲਿਆਂ ਦੇ ਉੱਤੇ ਵਾਹੀ ਕਰ ਰਹੇ ਸੀ। ਦੱਸਿਆ ਇਹ ਵੀ ਜਾਂਦਾ ਵੀ ਅਵਤਾਰ ਸਿੰਘ ਹੋਣਾ ਦੇ ਕੋਲ ਪਿੰਡ ਦੇ ਵਿੱਚ ਹੋਰ ਵੀ ਜ਼ਮੀਨ ਹੈਗੀ ਆ, ਪਰ ਇਹ ਜ਼ਮੀਨ ਦੇ ਉੱਤੇ ਵੀ ਉਹ ਜਿਹੜਾ ਵਾ ਦੋ ਕਿੱਲੇ ਠੇਕੇ ਤੇ ਲੈ ਕੇ ਵਾਹੀ ਕਰ ਰਹੇ ਸੀ ਤੇ ਇਹੀ ਦੋ ਕਿੱਲੇ ਜਿਹੜੇ ਇਹਨਾਂ ਠੇਕੇ ਦੇ ਉੱਤੇ ਲਏ ਇਹਨਾਂ ਲਈ ਕਾਲ ਬਣ ਗਏ। ਕੱਲ ਜਦੋਂ ਸ਼ਾਮ ਨੂੰ ਇਹ ਦੋਵੇਂ ਪਿਓ ਪੁੱਤ ਅਵਤਾਰ ਸਿੰਘ, ਜਿਨ੍ਹਾਂ ਦੀ ਉਮਰ ਪੰਜਾਹ ਪਚਵੰਜਾ ਸਾਲ ਦੱਸੀ ਜਾਂਦੀ ਹੈ, ਤੇ ਇਹਨਾਂ ਦਾ ਬੇਟਾ ਹਰਮੀਤ ਸਿੰਘ ਜਿਹਦੀ ਉਮਰ ਤੀਹ ਸਾਲ ਹੈ, ਇਹ ਦੋਵੇਂ ਜਦੋਂ ਆਪਣੇ ਖੇਤਾਂ ਦੇ ਵਿੱਚ ਗਏ, ਇਹਨਾਂ ਖੇਤਾਂ ਦੇ ਵਿੱਚ ਜਿਹੜੇ ਇਹਨਾਂ ਨੇ ਠੇਕੇ ਤੇ ਲਏ ਹੋਏ ਆ ਤਾਂ ਇੱਥੇ ਗੋਲੀਬਾਰੀ ਹੋ ਗਈ। ਹੁਣ ਗੋਲੀ ਚਲਾਉਣ ਵਾਲਾ ਜਿਹੜਾ ਸ਼ਖਸ ਆ ਉਹਦੇ ਕੋਲ ਪਹਿਲਾਂ, ਉਹ ਵੀ ਇਸੇ ਪਿੰਡ ਪਾਕਾਂ ਦਾ ਹੀ ਆ, ਤੇ ਉਹਦੇ ਕੋਲ ਇਹ ਜ਼ਮੀਨ ਜਿਹੜੀ ਆ ਇਹ ਪਹਿਲਾਂ ਠੇਕੇ ਤੇ ਹੋਇਆ ਕਰਦੀ ਸੀ। ਦੱਸਿਆ ਇਹ ਜਾਂਦਾ ਵੀ ਉਹਦੇ ਕੋਲ ਲਾਇਸੈਂਸੀ ਅਸਲਾ ਹੈਗਾ ਤੇ ਉਹ ਅਸਲਾ ਲੈ ਕੇ ਜਿਹੜਾ ਆਪਣੇ ਸਾਥੀਆਂ ਨਾਲ ਪਹੁੰਚ ਗਿਆ, ਉਹਨੇ ਪਹਿਲਾਂ ਵੰਗਾਰਿਆ, ਲਲਕਾਰਿਆ ਤੇ ਬਾਅਦ ਦੇ ਵਿੱਚ ਜਿਹੜਾ ਉਹ ਗੋਲੀ ਚਲਾ ਦਿੱਤੀ। ਜੇ ਉਸ ਬੰਦੇ ਨੂੰ ਕੋਈ ਵੈਰ ਵਿਰੋਧ ਸੀਗਾ, ਪਿੰਡ ਦੀ ਪੰਚਾਇਤ ਬੁਲਾਈ ਜਾ ਸਕਦੀ ਸੀਗੀ, ਥਾਣੇ ਤਹਿਸੀਲਾਂ ਇਸੇ ਕੰਮ ਨੂੰ ਬਣੇ ਹੋਏ ਆ, ਉੱਥੇ ਜਾ ਕੇ ਆਪਣੀ ਦਰਖਾਸਤ ਦਿੰਦਾ ਜੇ ਕਿਸੇ ਕਿਸਮ ਦੀ ਉਹਨੂੰ ਕੋਈ ਰੰਜਿਸ਼ ਸੀਗੀ ਜਾਂ ਉਹਨੂੰ ਲੱਗਦਾ ਸੀਗਾ ਵੀ ਉਹਦੇ ਨਾਲ ਕਿਸੇ ਕਿਸਮ ਦਾ ਕੋਈ ਧੋਖਾ ਹੋ ਗਿਆ, ਬੋਲੀ ਉਹਨੇ ਵੱਧ ਦਿੱਤੀ ਸੀਗੀ, ਜ਼ਮੀਨ ਉਹਨੂੰ ਠੇਕੇ ਤੇ ਮਿਲਣੀ ਚਾਹੀਦੀ ਸੀ, ਤਾਂ ਇਹਦੀ ਸ਼ਿਕਾਇਤ ਕੀਤੀ ਜਾ ਸਕਦੀ ਸੀ। ਔਰ ਮੋਰ ਓਵਰ ਦੋਨੋਂ ਇੱਕੋ ਪਿੰਡ ਦੇ ਰਹਿਣ ਵਾਲੇ ਸੀਗੇ, ਪੰਚਾਇਤ ਮੈਂਬਰ ਪੰਚਾਇਤ ਜਿਹੜੀ ਆ ਉਹ ਦੋਵਾਂ ਨੂੰ ਬਿਠਾ ਕੇ ਜਿਹੜਾ ਇਹ ਨਿਬੇੜਾ ਕਰਾ ਸਕਦੀ ਸੀ। ਪਰ ਬਿਲਕੁਲ ਜਿੱਦਾਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿੱਚ ਹੋਇਆ ਕਿ ਦੋ ਬੰਦੇ ਉਹਨਾਂ ਦੇ ਜਾਨ ਗਵਾ ਬੈਠੇ, ਦੋ ਬੰਦੇ ਫਾਇਰਿੰਗ ਕਰਨ ਵਾਲੀ ਧਿਰ ਦੇ ਜਾਨ ਗਵਾ ਬੈਠੇ, ਤੇ ਇਹਦੇ ਨਾਲ ਹਾਸਲ ਕੀ ਹੋਇਆ?
ਮੁਕੱਦਮੇ ਚੱਲਣਗੇ, ਲੰਮੀਆਂ ਤਰੀਕਾਂ ਪੈਣਗੀਆਂ, ਸੰਗੀਨ ਧਾਰਾਵਾਂ ਲੱਗਣਗੀਆਂ। ਹੁਣ ਤਾਂ ਜਿਹੜੀਆਂ ਧਾਰਾਵਾਂ ਵੀ ਨਵੀਆਂ ਬਦਲ ਗਈਆਂ ਨੇ, ਉਹਦੇ ਤਹਿਤ ਤਾਂ ਬੰਦਾ ਜਿਹੜਾ ਵਾ ਉਹ ਹੋਰ ਬੱਝ ਜਾਂਦਾ। ਸੋ ਬੜੀ ਇੱਕ ਮੰਦਭਾਗੀ ਗੱਲ ਹੈ ਵੀ ਛੋਟੀ ਜਿਹੀ ਗੱਲ ਪਿੱਛੇ ਇੰਨਾ ਜ਼ਿਆਦਾ ਗੁੱਸਾ ਅਸੀਂ ਮਨ ਦੇ ਵਿੱਚ ਪਾਲ ਲਿਆ, ਜਿਹਦਾ ਹੱਲ ਕੱਢਿਆ ਜਾ ਸਕਦਾ ਸੀ। ਇਹ ਕੋਈ ਅਜਿਹਾ ਮਾਮਲਾ ਤੇ ਹੈ ਹੀ ਨਹੀਂ ਸੀ ਵੀ ਜਿਹੜੀ ਇਹ ਜ਼ਮੀਨ ਸੀਗੀ ਇਹ ਕਿਸੇ ਹੋਰ ਸ਼ਹਿਰ ਦੇ ਵਿੱਚ ਸੀਗੀ, ਕਿਸੇ ਹੋਰ ਕਸਬੇ ਦੇ ਵਿੱਚ ਸੀ, ਇੱਕੋ ਪਿੰਡ ਦਾ ਮਸਲਾ ਸੀਗਾ। ਜੇ ਕੋਈ ਆਪਸੀ ਮਨਮੁਟਾਵ ਸੀਗਾ, ਇਹ ਪੂਰਨ ਤੌਰ ਦੇ ਉੱਤੇ ਮਨਮੁਟਾਵ ਮੁਕਾਇਆ ਜਾ ਸਕਦਾ ਸੀਗਾ, ਪਰ ਇਹ ਜਿਹੜਾ ਵਾ ਇਹ ਖੂਨੀ ਰੂਪ ਲੈ ਕੇ ਹਟਿਆ ਤੇ ਜਿਹਦੇ ਵਿੱਚ ਜਿਹੜਾ ਅਵਤਾਰ ਸਿੰਘ ਦੀ ਵੀ ਜਾਨ ਗਈ ਤੇ ਉਹਨਾਂ ਦੇ ਬੇਟੇ ਹਰਮੀਤ ਸਿੰਘ ਦੀ ਵੀ ਜਾਨ ਗਈ ਹੈ। ਹੁਣ ਪਰਿਵਾਰ ਦੇ ਵਿੱਚ ਇਸ ਵੇਲੇ ਜਿਹੜਾ ਵਾ ਉਹ ਸੱਥਰ ਵਿਛ ਗਏ, ਉਹਨਾਂ ਦੇ ਘਰ ਇਸ ਵੇਲੇ ਜਿਹੜਾ ਵਾ ਉਹ ਮਾਤਮ ਛਾਇਆ ਪਿਆ ਵੀ ਇਹ ਸਾਡੇ ਨਾਲ ਬਣਿਆ ਕੀ ਆ। ਉਧਰ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਜਿਸ ਸ਼ਖਸ ਨੇ ਗੋਲੀ ਚਲਾਈ ਹੈ, ਕਿਉਂਕਿ ਪਿੰਡ ਦਾ ਹੀ ਰਹਿਣ ਵਾਲਾ ਸੀ, ਆਸ-ਪਾਸ ਦੇ ਲੋਕਾਂ ਨੇ ਦੇਖਿਆ ਵੀ, ਠੀਕ ਹੈ, ਉਹਨਾਂ ਪੁਲਿਸ ਨੂੰ ਦੱਸ ਵੀ ਦਿੱਤਾ ਤੇ ਹੁਣ ਇਸ ਵੇਲੇ ਉਹ ਭੱਜਾ ਫਿਰਦਾ। ਤੇ ਜੇ ਕਿਤੇ ਪਹਿਲਾਂ ਹੀ ਬੈਠ ਕੇ ਇਹ ਗੱਲ ਮੁਕਾਈ ਹੁੰਦੀ ਤਾਂ ਫਿਰ ਇਹ ਨੌਬਤ ਬਿਲਕੁਲ ਵੀ ਨਹੀਂ ਸੀ ਆਉਣੀ। ਔਰ ਇਹ ਜਿਹੜੇ ਅੱਜ ਹਾਲਾਤ ਬਣੇ ਹੋਏ ਆ ਕਿ ਗੁੱਸਾ ਆ ਜਾਂਦਾ, ਇਹਦੇ ਉੱਤੇ ਸਾਨੂੰ ਆਪਣੀ ਮਾਨਸਿਕ ਸਥਿਤੀ ਦੇ ਉੱਤੇ ਥੋੜ੍ਹਾ ਕਾਬੂ ਪਾਉਣ ਦੀ ਲੋੜ ਆ। ਮਨ ਦੇ ਵਿੱਚ ਗੁੱਸਾ ਹਰੇਕ ਬੰਦੇ ਨੂੰ ਆ ਜਾਂਦਾ, ਪਰ ਕਿਸੇ ਵੇਲੇ ਜਿਹੜਾ ਵਾ ਜੇ ਗੁੱਸਾ ਹੋਵੇ, ਕੋਈ ਮਨਮੁਟਾਵ ਹੋਵੇ ਤਾਂ ਸਿਆਣੇ ਨਾਲ, ਆਪ ਤੋਂ ਵੱਡੇ ਦੇ ਨਾਲ ਗੱਲ ਕਰ ਲੈਣੀ ਚਾਹੀਦੀ ਹੈ, ਬਜਾਏ ਕਿ ਅਸੀਂ ਅਜਿਹਾ ਕੋਈ ਰੁੱਖ ਅਖਤਿਆਰ ਕਰੀਏ ਜਿਹਦੇ ਨਾਲ ਜਿਹੜਾ ਅਗਲੇ ਦਾ ਨੁਕਸਾਨ ਤਾਂ ਕਰੀਏ ਕਰੀਏ, ਅਸੀਂ ਨਾਲ ਆਪਣਾ ਵੀ ਕਰ ਲਈਏ ਔਰ ਐਡਾ ਵੱਡਾ ਨੁਕਸਾਨ ਕਰ ਲਈਏ ਵੀ ਜਿਹਦੀ ਫਿਰ ਮੁੜ ਕੇ ਜਿਹੜੀ ਆ ਉਹ ਪੂਰਤੀ ਵੀ ਨਾ ਹੋ ਸਕੇ।
ਇਹ ਪਿੰਡ ਪੈਂਦਾ ਹੈ ਪਾਕਾਂ। ਪਾਕਾਂ ਦੇ ਵਿੱਚ ਅਵਤਾਰ ਸਿੰਘ son of Jagir Singh, Dhani Sherwala road, ਪ- ਉਮਰ ਇਹਦੀ ਪਚਵੰਜਾ ਸਾਲ ਹੈ। ਇਹਦਾ ਬੇਟਾ ਹਰਮੀਤ ਸਿੰਘ, ਇਹ ਪਾਣੀ ਦੀ ਵਾਰੀ ਪਿੱਛੇ ਇਹਨਾਂ ਦਾ ਝਗੜਾ ਹੋਇਆ ਤੇ ਪਲਵਿੰਦਰ ਸਿੰਘ ਪਿੰਦਾ ਹੈਗਾ ਇੱਕ ਕੋਈ ਪਾਕਾਂ ਦਾ ਹੀ ਇਹਨਾਂ ਦਾ ਗਵਾਂਢੀ, ਜੋਗਿੰਦਰ ਸਿੰਘ ਦਾ ਮੁੰਡਾ ਉਹ ਇਹ ਤਿੰਨ ਭਰਾ ਨੇ, ਬਲਵੀਰ ਸਿੰਘ ਤੇ ਰਘਵੀਰ ਸਿੰਘ ਤੇ ਇੱਕ ਅਨਮੋਲ ਸੀਗਾ ਇਹਨਾਂ ਦਾ ਮੁੰਡਾ।
ਜੀ। ਠੀਕ ਹੈ।
ਇਹਨਾਂ ਨੇ ਗਨ ਸ਼ਾਟ ਨਾਲ ਉਹਨਾਂ ਦੋਨਾਂ ਦੀ ਡੈਥ ਕਰਤੀ, ਦੋ ਬੰਦਿਆਂ ਦੀ। ਆ ਮੌਕੇ ਤੇ ਡੈਥ ਹੋ ਗਈ ਹੈ।
ਠੀਕ ਹੈ ਸਰ, ਕੋਈ ਪਤਾ ਲੱਗਾ?
ਇਹ ਪਿਸਟਲ ਦੱਸਦੇ ਨੇ, ਪਿਸਟਲ ਦਾ ਰਿਵਾਲਵਰ ਛੋਟਾ ਬਰੀਕ ਹੋਲ ਹੋਏ ਹੋਏ ਨੇ ਤੇ ਸ- ਇੱਕ ਤਿੰਨ ਸੌ ਪੰਦਰਾਂ ਬੋਰ ਹੈ ਮੇਰੇ ਖਿਆਲ ਚ ਇਹਦੇ ਕੋਲ ਸ਼ਾਇਦ ਪਤਾ ਲੱਗੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਸਟੇਟਮੈਂਟ ਹੋਏਗੀ ਉਸ ਤਰ੍ਹਾਂ ਤਿੰਨ ਸੌ ਦੋ ਚ ਪਰਚਾ ਦੇ ਕੇ ਅਸੀਂ ਕਾਰਵਾਈ ਕਰ ਦਿੱਤੀ ਜਾਊਗੀ।
Subscribe to Oneindia channel and never miss an update.